ਅੱਜ ਡਾਲਰ ਵਾਲਾ ਜ਼ੋਰ ਪਾ ਕੇ ਜਾਣਾ ਬਦਾਮ ਵੱਧ ਪਿਓ ਦਿਆ ਕਰੋ ਅੰਮਾ।
So hey guys welcome back to my channel ਮੈਂ ਚੁੰਮਾ ਬਰਸ ਤੁਹਾਡਾ ਸਭ ਦਾ ਕੀ ਹਾਲ ਸਰ I hope ਠੀਕ ਹੋ ਤੁਹਾਡੇ ਤੋਂ ਪਹਿਲਾਂ ਇਸ ਬਿਲਕੁਲ ਤੇ ਅੱਜ ਆਪਣੀ ਸ਼ੁਰੂਆਤ ਹੋਣ ਜਾ ਰਹੀ ਹੈ ਮੇਰੇ ਜੂੰਡਿਆਂ ਤੋਂ। ਮੈਂ ਦੇਖੋ ਕੀ ਬਣਿਆ ਹੋਇਆ ਵਾ। ਦੇਖੋ। ਸਿਲਕ ਦੇ ਆਟਾ ਠੰਡਾ ਦੇ ਦਵਾ।
ਫਟਾਫਟ ਸ਼ੁਰੂ ਕਰ ਦੇ ਖਾਣਾ ਖਾਣਾ।
ਲਾ ਛਿਲਕਾ ਲਾ ਕੇ ਦੇ ਦੇ ਛਿਲਕਾ ਛਿਲਕਾ ਲਾ ਕੇ ਦੇ।
ਹੈਲੋ ਗਾਇਸ ਗੁੱਡ ਮਾਰਨਿੰਗ ਗਾਇਸ ਅੱਜ ਅਸੀਂ ਛੇਤੀ ਉੱਠ ਖੜੇ ਹਾਂ, ਪਰ ਰੀਤ ਨੂੰ ਨੇਸਤੀ ਚੜੀ ਆ।
ਅੱਜ ਮੈਨੂੰ ਇੰਨਾ ਸ਼ੁਰੂ ਸ਼ੁਰੂ ਦਾ ਪਰ ਇੱਕ ਫਾਇਦਾ ਵੀ ਹੋ ਗਿਆ ਚੀਜ਼ੀ ਮਿਲ ਗਈ ਚੀਜ਼ੀ ਵੀ ਮਿਲ ਗਈ।
ਸਵੇਰੇ ਸਵੇਰੇ ਨਹਿਰ ਤੇ ਗਏ।
ਚੀਜ਼ੀ ਮਿਲੀ ਚੀਜ਼ੀ। ਇੱਕ ਮਿੰਟ ਗਾਇਸ ਹੈਲੋ ਗਾਇਸ ਦੁਬਾਰਾ ਆ ਗਿਆ ਮੈਂ। ਮੈਨੂੰ ਚੀਜ਼ਾਂ ਵੀ ਮਿਲੀਆਂ ਸੀ ਅੱਜ ਕੇਲਾ।
ਆ ਦੇਖਿਓ ਗਾਇਸ ਉਧਰ ਦੇਖੋ ਫਸਟ ਮੀਲ ਲੈ ਹੋ ਰਹੀ ਲੰਮੇ ਪੈ ਕੇ। ਅੱਖਾਂ ਬੰਦ। ਭੁੱਖ ਲੱਗੀ ਤੇ ਹੱਥ 'ਚ ਤੇਰੇ ਬਨਾਨਾ ਅਜੇ ਤੈਨੂੰ ਭੁੱਖ ਹੀ ਲੱਗੀ ਆ। ਤੂੰ ਖਾਂਦਾ ਨਹੀਂ ਸ਼ੁਰੂ ਨਹੀਂ ਕਰਦਾ। ਕਰਨਾ ਕਿੱਥੇ ਗਿਆ ਉਹਦਾ ਬਨਾਨਾ ਆ ਪਿਆ ਉਹਨੂੰ ਕਹਿ ਜਾ ਫਟਾਫਟ।
ਦਸ ਮੰਗੇ ਸ਼ੋ ਦਵਾ ਜੋ ਮੰਗੇ ਉਹ ਦਵਾ ਗੱਲਾਂ ਤੇ ਗਲੋ ਦਵਾ ਨੀਂਦ ਦਿੱਤੀ ਏ ਤੜਕੇ ਚ ਬਾਰੇ ਰਵਾ ਚੰਨ ਰਵਾ ਤਾਰੇ ਰਵਾ ਨਹੀਂ ਰਵਾ ਝੜਕੇ ਚ ਬਾਰੇ ਰਵਾ ਚੰਨ ਰਵਾ ਤਾਰੇ ਰਵਾ ਹੋਟ ਨੂੰ ਨਵਾ ਰਸ ਕੀ ਆ ਉੱਤੋਂ ਕੇਲਾ ਕੇ ਹੋ ਜਾਵਾ।
ਨਹੀਂ ਹੁਣ ਤੈਨੂੰ ਗਰਮੀ ਲੱਗ ਉਹ ਠੰਡ ਲੱਗਦੀ ਆ। ਆ ਲੈ ਲੈ ਚੁੰਨੀ। ਕਿਹੋ ਜਿਹਾ ਵਾ ਦੇਖੀ ਕੀ ਹੋਇਆ ਕੇਲੇ ਨੂੰ।
ਇੱਥੇ ਤਕਾਨ ਹੁੰਦੇ ਆ।
ਲਾ ਦੇ ਫਿਰ ਤਕਾਣੂ।
ਵੀਰੇ ਕੱਦ ਲੈ ਕੇ ਆਈ।
ਜਮਾਂ ਹੀ।
ਲਿਆ ਦੇ।
ਕਰ ਦੇਣਾ ਉਹ ਤੇ ਕਰਦ ਪਈ ਆ ਆ ਇਹਨੂੰ ਮੂੰਹ ਨੂੰ ਮਾੜਾ ਜਿਹਾ ਕੱਟ ਕੇ ਦੇ। ਉਧਰ ਦੇਖ ਮੂੰਹ ਹੀ ਹਿੱਲਦਾ ਉਧਰ ਦੇਖ ਸਾਰਾ ਹੀ ਪਾ ਲਿਆ ਮੂੰਹ ਤੇ ਛਿਲਕਾ ਵੀ ਖਾ ਜਾਣਾ ਸੀ।
ਆ ਜਿਹੜਾ ਗਲਿਆ ਹੋਇਆ ਵਾ ਕੇਲਾ ਆ ਲਾ ਦੇ।
ਆਪ ਬਾਹਰ ਚਲਾ ਗਿਆ ਛਿਲਕਾ ਇੱਥੇ ਰੱਖ ਗਿਆ ਵੀ ਤੂੰ ਛਿਲਕਾ ਵੀ ਨਾਲ ਹੀ ਚੱਕ ਲੈ ਜਾ ਬਾਹਰ।
ਪੂਰਾ ਥੋੜੀ ਦਵਾ ਨਾ ਮੈਂ ਰਜਾਈ ਲਿਆ ਸਭ ਤੋਂ ਚੋਂ ਪੇਟੀ ਚੋਂ।
ਨੰਨੇ।
ਪੂਰਾ ਮੈਂ ਖੁਦ ਉਠਾ ਦੂੰਗੀ। ਅੰਮਾ ਵੀ ਚੱਲ।
ਨਹੀਂ ਹੁਣ ਕੰਬਲ ਲੈ ਕੇ ਪੈਣ ਦਾ ਟਾਈਮ ਹੈ
ਮੈਂ ਸੌਂਗਾ ਨਹੀਂ ਅੱਧਾ
ਤਿਆਰ ਹੋ ਜਾਣਾ ਮੈਂ।
ਚਾਹੇ ਕਿਤੇ ਨਹੀਂ ਵੀ ਜਾਣਾ Maninder. ਖੜੀ ਜਾ Maninder ਤੂੰ ਐ ਨਹੀਂ ਲੋਟ ਆਉਂਦਾ ਗਾ।
ਹਾਂ ਮੈਂ ਠੀਕ ਹੈ ਮਦਨ ਇੱਕ ਤਾਂ ਮੈਂ ਇੰਨੀ ਸਵੇਰੇ ਉੱਠ ਗਿਆ ਵਾਂ।
6 ਵਜੇ 10 ਵਜਣ ਵਾਲੇ ਆ। ਹੈਲੋ ਗਾਇਸ
ਗਾਇਸ ਹੋਰ ਗੁੱਡ ਮਾਰਨਿੰਗ ਸਾਰਿਆਂ ਨੂੰ। ਆਪਾਂ ਹੁਣ ਸਵੇਰੇ ਉੱਠੇ ਆ ਤੇ ਉੱਠ ਕੇ ਪੀਣ ਲੱਗੇ ਆ ਪਾਣੀ। ਤੁਸੀਂ ਵੀ ਪੀਆ ਕਰੋ।
ਇਹਦੀ ਫਸਟ ਮੀਲ ਪਾਣੀ ਆ ਦੂਜਾ ਬਨਾਨਾ।
ਬਣਾਣਾ ਚਾਹ ਆਪਾਂ ਪੀਂਦੇ ਨੀ ਚਾਹ ਦਾ ਆਪਾਂ ਨੂੰ ਬੈਲ ਨਹੀਂ।
ਤੀਜੇ ਨੰਬਰ ਤੇ ਸੋਚਾਂਗੇ। ਤੀਜੇ ਨੰਬਰ ਤੇ ਸੋਚਾਂਗੇ ਕੀ ਕਰਦੇ ਆ।
ਚਾਹ ਪਰੌਂਠਾ।
ਆਹੋ ਤੂੰ ਤਾਂ ਪਰੌਂਠੇ ਭਾਲਦਾ ਵਾ ਉੱਠ ਕੇ ਖੜਾ ਹੋ ਜਾ ਪਹਿਲਾਂ।
ਮੰਮਾ ਤੇਰੇ ਪਰੌਂਠੇ ਨਹੀਂ ਖਾਣਗੇ ਚਾਹ ਬਣਾ ਲਈ।
ਬੂਥਾ ਧੋ ਲਾ।
ਲੈ ਕੇ ਆਵਾ। ਚੀਜ਼ੀ ਆਪਾਂ ਲੈਂਦੀ ਚੀਜ਼ੀ ਖਾਵਾਂਗੇ ਫਿਰ ਤਿਆਰ ਹੋ ਕੇ ਆਪਾਂ ਚੱਲਾਂਗੇ।
ਜੇ ਮਰਜ਼ੀ ਦੇ ਫੈਸਲੇ ਚੱਲਣੇ ਆ ਪਿੱਛੇ ਬਹਿ ਜਾਓ ਚੁੱਪ ਕਰਕੇ ਆਪਦੀ ਕੁੜੀ ਨਾਲ।
ਚੱਲ ਚੱਲ ਬਹਿ ਉਸ ਪਿੱਛੇ ਆ ਫੜ ਰੱਖ ਉੱਥੇ।
ਚਲਾ ਲੈਂਦਾ ਹੁਣ ਮਾੜੀ ਜੀ।
ਚੱਲ ਚੱਲ ਉੱਤਰ ਆ ਜਾ।
ਚੱਲ ਮੰਨੀ ਦੀ ਬੰਦੀ ਫਿਰ ਕਿਸੇ ਦੀ ਨਾ ਬੁਲਾ ਚੰਗੀ ਗੱਲ ਆ ਉੱਤਰ ਜਾ ਤੈਨੂੰ
ਕੋਈ ਨਹੀਂ ਫਿਰ ਮੈਂ ਬੁਲਾਣਾ ਵੀ ਨਹੀਂਗਾ
ਤੇਰੇ ਬਿਨਾ ਘਾਟਾ ਪੈਂਦਾ ਕਰ
ਮੈਂ ਬੁਲਾਉਣਾ ਨਹੀਂ ਤੁਹਾਨੂੰ। ਤੇਰੇ ਬਿਨਾਂ ਕਿਹੜਾ ਗੱਡਾ ਵੜਨ ਲੱਗਿਆ ਵਧੀਆ ਆਹੋ
ਗਾਇਸ ਮੇਰਾ ਸੂਟ ਤਾਂ ਸੋਹਣਾ ਲੱਗਦਾ ਆ ਰਿਸ਼ਤੇ ਨੇ ਵੀ ਪਾਇਆ ਇਹ ਜਿਹਾ।
ਸੇਮ ਟੂ ਸੇਮ ਇਹਨੇ ਫਰਾਕ ਨਹੀਂ ਪਾਈ ਮੰਮਾ ਨੇ ਸੂਟ ਪਾਇਆ।
ਰਾਗ ਜੇ ਗਿੰਦਾ।
ਨਹੀਂ ਮੈਂ ਵੀ ਫਰਾਕ ਪਾਈ ਆ ਉਹਨੇ ਫਰਾਕ ਹੋਰ ਤਰ੍ਹਾਂ ਦੀ ਬਣਾਈ ਆ ਉਹਨੇ ਮਿੱਡੀ ਬਣਾਈ ਮੈਂ ਫਰਾਕ ਬਣਾਈ।
ਅਸ ਤਾਂ ਗਾਇਸ ਸਲਿੱਪਰ ਵਾਲੇ ਬੰਦੇ ਆ। ਬੈਠੋ ਜਾ ਕੇ ਦੱਸ ਦੋ ਗਾਇਸ ਤਾਂ ਚਲੋ ਗਾਇਸ ਹੁਣ ਪਹੁੰਚ ਕੇ ਮਿਲਦੇ ਹੁਣ ਆਪਾਂ।
ਮੇਰਾ ਸੂਟ ਦੱਸ ਕਿਵੇਂ ਲੱਗਿਆ
ਗਾਇਸ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਮੈਚਿੰਗ ਕਰ ਕਰ ਜਾਂਦੇ ਆ। ਅਸੀਂ ਨੰਗੇ ਪੈਰੀਂ ਆ ਰਹੇ ਹਾਂ ਗਰਮ ਗਰਮ ਲੱਗ ਰਿਹਾ ਬੜਾ ਜ਼ਿਆਦਾ।
ਕੈਸਾ ਫੀਲ ਹੋ ਰਹਾ ਹੈ? ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ
ਆ ਵਾਹਿਗੁਰੂ ਜੀ ਕੀ ਫਤਿਹ। ਚਲੋ ਹੱਥ ਧੋ ਤੇ ਚਲੋ ਗਾਇਸ ਮਿਲਦੇ ਹਾਂ ਮੱਥਾ ਟੇਕ ਕੇ ਤੁਹਾਨੂੰ ਅੰਦਰ ਵੀ ਦਿਖਾਉਂਦੇ ਆ। ਦੋਸਤੋ ਮੰਮਾ ਕਰ ਰਿਹਾ ਪਾਠ ਤੇ ਮੈਂ ਉੱਚੀ ਤਾਂ ਨਹੀਂ ਬੋਲ ਸਕਦਾ ਕਿਉਂਕਿ ਇੱਥੇ ਬੋਲ ਨਹੀਂ ਸਕਦੇ ਮਤਲਬ ਕਿ ਉੱਚੀ ਉੱਚੀ। ਮੰਮਾ ਮੰਮਾ ਕਰ ਲਿਆ ਪਾਠ। ਪਾਠ ਕਰ ਲਿਆ ਤੁਸੀਂ।
ਹਾਂਜੀ।
ਚੱਲੀਏ। ਚਲੋ ਬਾਈ ਕਹਿ ਦੋ ਬਾਈ ਕਹਿ ਦੋ।
ਇਹ ਹਿੱਲਣ ਲੱਗ ਗਏ ਮੇਰੇ
ਗਾਇਸ ਆ ਪੈਰ ਸੜ ਗਏ ਸਾਡੇ। ਹਾਂ ਛਾਲੇ ਹੋਣ ਵਾਲੇ ਆ।
ਤੇ ਤੁਹਾਨੂੰ ਕਿਹਨੇ ਕਿਹਾ ਚੱਪਲਾਂ ਹੀ ਪਾਈਆਂ ਸੀਗੀਆਂ ਉੱਥੇ ਨਾਲ ਹੀ ਲੈ ਚੱਲਦੇ।
ਚੱਪਲਾਂ ਹੀ ਪਾ ਕੇ ਆ ਗਏ ਸੀਗੇ।
ਲੈ ਚੱਕ ਅਸੀਂ ਆ ਗਏ ਸੀਗੇ। ਫਿਰ ਕਹਿੰਦਾ
ਮੈਂ ਕਿਹਾ ਰੋਟੀ ਖਾਣੇ ਚੱਲ ਅਸੀਂ ਸੇਵਾ ਕਰਾ ਦਈਏ।
ਜਾਓ ਤੁਸੀਂ ਬਾਹਰ ਚਲੋ ਗਾਇਸ ਆਪਾਂ ਹੋਰ ਮੈਂ ਹੁਣ ਕਿੱਥੇ ਜਾਣਾ?
ਜਾਨੋ ਤੁਸੀਂ ਆਈ ਗਏ। ਘਰੇ।
ਮੈਂ ਵੀ ਚੱਲ ਜਾਣਾ।
ਘਰੇ ਨਹੀਂ ਜਾਣਾ ਹੋਰ ਆਪਾਂ ਕਿੱਧਰ ਜਾਣਾ?
ਕਿੱਧਰ ਜਾਣਾ ਮੈਂ
ਹੁਣ ਮਾਤਾ ਦੇ ਜਾਣਾ ਵਾ।
ਹੁਣੀ?
ਦੁਪਹਿਰੇ ਹੀ।
ਹੁਣ ਤਾਂ ਕਚਹਿਰੀ ਜਾਣਾ ਸ਼ਾਇਦ ਨਾ ਮੈਂ
ਹਾਂ ਕਚਹਿਰੀ ਜਾਣਾ।
ਕਚਹਿਰੀ ਯਾਰ ਇਹ ਬੜਾ
ਟਾਈਮ ਕਿੰਨਾ ਹੋ ਗਿਆ?
ਦੋ ਦਸ।
ਲੰਚ ਟਾਈਮ ਹੋਇਆ ਹੋਊਗਾ।
ਲੰਚ ਟਾਈਮ ਹੋ ਗਿਆ ਲੰਚ।
ਚਲੋ ਫਿਰ ਉੱਥੇ ਘੁੰਮ ਲੈਂਦੇ ਤੇ ਚਲੋ ਗਾਇਸ ਹੁਣ ਆਪਾਂ ਹੁਣ ਮੈਂ ਪਹੁੰਚਦੇ ਅਗਲੀ ਡੈਸਟੀਨੇਸ਼ਨ ਤੇ ਮਿਲਦੇ
ਚਲੋ ਕੋਈ ਆਪਣੇ ਹੀ ਪੈਰ ਮੱਚੇ ਰੀਤ ਤੇ ਤਾਂ ਨਹੀਂ ਮੱਚਣ
ਗਾਇਸ ਹੁਣ ਅਸੀਂ ਆਏ ਸੀ ਕਚਹਿਰੀ। ਕੀ ਕਰ ਰਹੇ ਹੋ ਕਚਹਿਰੀ ਤੁਸੀਂ?
ਕਚਹਿਰੀ ਕੰਮ ਆਏ ਸੀਗੇ। ਫੜ ਲੈਨੇ ਹੁਣ ਆਏ ਤਾਂ ਹੋਏ ਹੁਣ ਗੱਡੀ ਦੀ ਪਾਰਕਿੰਗ ਤਾਂ ਪਈ ਹੈ ਕਚਹਿਰੀ ਦੇ ਕੰਮ ਤਾਂ ਨਹੀਂ ਹੋਇਆ ਰਿਟਰਨ ਫੜ ਲੈਨੇ
302 ਲੱਗੀ ਸੀਗੀ।
ਜਾਓ ਫਿਰ। ਚਲੋ ਗਾਇਸ ਮਿਲਦੇ ਆ ਮੇਰੇ ਫੋਨ ਦੀ ਬੈਟਰੀ 5% ਹੈਗੀ ਪਤਾ ਨਹੀਂ ਬੰਦ ਹੋ ਜਾਣਾ।
ਆ ਜਾ ਉੱਥੇ ਲਾ ਲਈ।
ਤਾਂ ਮਿਲਦੇ ਆ ਤੁਹਾਨੂੰ।
ਉਹ ਡਰੈਸਿੰਗ ਸੋ ਗਾਇਸ ਆਪਾਂ ਘਰੇ ਆ ਗਏ ਆ ਤੇ ਹੁਣ ਆਪਾਂ ਫੇਰ ਚੱਲੇ ਆ। ਦੇਖ ਲਓ Maninder ਸੋ ਗਿਆ ਸੀਗਾ ਹੁੰਦਾ ਹੀ ਤੇ ਆਪਾਂ ਲਾਈਵ ਵੀ ਹੋਏ ਸੀਗੇ। ਆਪਣੀ ਲਾਈਵ ਜਾ ਕੇ ਦੇਖਿਓ ਤੇ ਹੁਣ ਆਪਾਂ ਚੱਲੇ ਆ ਮਾਤਾ ਦੇ। ਮੈਂ ਕਰਨ ਮੰਮਾ ਸਕੂਟਰ ਤੇ ਚੱਲੇ ਤੇ Maninder ਘਰੇ ਰਹੂਗਾ ਉਹਨੇ ਆਪਣੀ ਨੀਂਦ ਪੂਰੀ ਕਰਨੀ ਆ। ਤੇ ਤੁਹਾਨੂੰ ਆਪਾਂ ਆ ਕੇ ਮਿਲਦੇ ਆ। ਆਪਾਂ ਤੁਹਾਨੂੰ ਆ ਕੇ ਮਿਲਦੇ ਆ। ਬਾਏ ਬਾਏ ਟਾਟਾ।
ਤੇ ਗਾਇਸ ਦਾ ਦੇਖ ਲਾ ਘਰੇ ਆ ਕੇ ਨੇ ਮੈਨੂੰ ਦੱਸ ਕੇ ਨਹੀਂ ਗਏ।
ਗਾਇਸ ਇਹ ਸੁੱਤਾ ਪਿਆ ਸੀਗਾ ਹੁਣ ਇਹਨੂੰ ਪਤਾ ਨਹੀਂ ਸੀ ਅਸੀਂ ਇਹਨੂੰ ਉਠਾ ਕੇ ਗਏ ਸੀਗੇ।
ਹਾਂ।
ਜਦੋਂ ਅਸੀਂ ਇੱਥੇ ਖੜੇ ਸੀਗੇ ਉਦੋਂ ਕਹਿੰਦਾ ਹਾਂਜੀ ਮੈਨੂੰ ਤੁਸੀਂ ਲੈ ਕੇ ਨਹੀਂ ਗਏ।
ਉਹ ਬੰਦੇ ਉਹ ਬੰਦੇ ਦਾ ਦੋਸਤ ਉਹ ਨਹੀਂ ਲੱਗੇਗਾ
ਹਾਂ ਅਸੀਂ ਕਦੋਂ ਪਹੁੰਚਣਾ ਆਹੋ ਮੈਂ ਨਹੀਂ ਲੈ ਕੇ ਗਈ ਸੀ ਕਿਤੇ ਹੋਰ ਹਾਂ।
ਤੇਰੇ ਨਾਲ ਸਾਡੀ ਕਾਹਦੀ ਦੁਸ਼ਮਣੀ ਹੈ? ਤੂੰ ਉੱਠਿਆ ਹੀ ਨਹੀਂ।
ਨਾ ਵੀ ਨਹੀਂ ਲੱਗੇਗਾ ਤੈਨੂੰ ਵੀ ਨਹੀਂ ਬੁਲਾਉਣਾ।
ਹਾਏ ਸੌਂ ਗਿਆ ਜਿਵੇਂ ਪਤਾ ਨਹੀਂ ਕਿੱਡੇ ਵੱਡੇ ਟੂਰ ਤੋਂ ਆਇਆ ਹੁੰਦਾ ਸੀ ਵੀ ਤੇਰੇ ਨਾਲ ਦੇ ਹੀ ਸੀ।
ਹਾਏ
ਤੇਰੇ ਤੇਰੇ ਤੋਂ ਬਾਅਦ ਚ ਸੁੱਤੇ ਆ।
ਪਹਿਲਾਂ ਉੱਠੇ ਆ।
ਲੋ ਗਾਇਸ ਨੂੰ ਮਿਲਦੇ ਆਪਾਂ ਰੁੱਕ ਕੇ ਹੁਣ। ਰੋਟੀ ਪਾਣੀ ਬਣਾਓ ਅੰਮਾ।
ਭੁੱਖ ਹੈਗੀ ਆ?
ਤੁਸੀਂ ਖਾ ਗਏ ਆ?
ਹਾਂ ਕੜੀ ਚੌਲ ਨਾਲ ਪ੍ਰਸ਼ਾਦੇ।
ਠੀਕ ਹੈ
ਆਲੂਆਂ ਦੀ ਸਬਜ਼ੀ ਦਾਲ।
ਕੋਈ ਗੱਲ ਨੀ।
ਕੜਾਹ।
ਮੈਂ ਮੰਮਾ ਦਾ ਮੂੰਹ ਖਾ ਲੈਣਾ ਮੈਂ ਮੂੰਹ ਕਿੱਥੋਂ ਦਾ ਮੂੰਹ ਮੂੰਹ ਉਹ ਮੂੰਹ ਨਹੀਂ ਮੈਂ ਖਾਂਦਾ ਤੁਹਾਡਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਕੀ ਗੂੰ ਖਾ ਲੈਣਾ? ਮੈਂ ਕਿਹਾ ਕਿਤੇ ਕਹਿੰਦਾ ਮੈਂ ਮੰਮਾ ਦਾ ਗੂੰ ਖਾ ਲੈਣਾ
ਸਿਰ ਦੁਖੀ ਜਾਂਦਾ।
ਹਜੇ ਵੀ ਨਹੀਂ ਹਟਿਆ ਹੈਗਾ।
ਨਾ।
ਥੋੜਾ ਜਿਹਾ ਹੋਰ ਸੋਹਣਾ ਪੈਣਾ
ਪੱਗ ਇੱਕ ਹੋਰ ਬਾਹਰ ਲਾ ਉੱਤੋਂ ਦੀ।
ਨਹੀਂ ਤੁਸੀਂ ਸਿਰ ਘੁੱਟ ਦੋ। ਚੰਗੀ ਤਰ੍ਹਾਂ ਘੁੱਟੋ ਚੰਗੀ ਤਰ੍ਹਾਂ।
ਯਾਰ ਆਪਣੇ ਕੱਲ੍ਹ ਦੇ ਵਲੌਗ 'ਚ ਨਾ ਕੋਈ ਕੰਟੈਂਟ ਨਹੀਂ ਸੀਗਾ ਤੇ ਕੱਲ੍ਹ ਦਾ ਵਲੌਗ ਹੀ ਨਹੀਂ ਚੱਲਿਆਗਾ ਜਮਾ ਵੀ।
ਤੁਸੀਂ ਕੀ ਲਿਖਿਆ?
ਪਤਾ ਨਹੀਂ ਇਹਨੇ ਕੀ ਲਿਖ ਕੇ ਪਾਤਾ ਸੀਗਾ।
ਮੈਂ ਕੀ ਲਿਖਿਆ?
ਕਰੋ ਰੀਸਾਂ ਐਨਕਾਂ ਵਾਲੀ ਵੀਡੀਓ ਪਾਤੀ ਸੀ ਐਨਕਾਂ ਵਾਲੀ ਉਹ ਵੀਡੀਓ ਤੇ ਪਾਉਣਾ ਸੀ ਉਹ ਤਾਂ ਤੇ ਤੂੰ ਉਹ ਕੰਟੈਂਟ ਲਿਖਤਾ ਇਹਦਾ ਤੇ ਇਹਦੇ ਚ ਤਾਂ ਆਪਾਂ ਐਨਕਾਂ ਵਾਲੀ ਉਹ ਕਲਿੱਪ ਹੀ ਨਹੀਂ ਪਾਈ ਗੀ।
ਮੈਨੂੰ ਤਾਂ ਸੀਗਾ। ਮੈਂ ਤਾਂ ਲਿਖਿਆ ਨਹੀਂ ਕੈਪਸ਼ਨ
ਪਤਾ ਨਹੀਂ ਕਿਹਨੇ ਲਿਖਿਆ ਕਰੋ ਰੀਸਾਂ।
ਆ ਪਿੰਨੀ ਦੇ ਨੂਰ ਚ ਲਿਖਤਾ ਹੋਣਾ ਵਾ।
ਪਤਾ ਨਹੀਂ ਕਿ ਨਹੀਂ ਮੈਂ ਹੀ ਲਿਖ ਨੰਨੇ ਪਰੇ ਕਰ।
ਵਾਈਡ ਐਂਗਲ ਲਾਇਆ। ਤਾਂ ਚੱਲ ਗਾ ਸਾਨੂੰ ਆਪਾਂ ਮਿਲਦੇ ਹੁਣ ਰੁੱਕ ਕੇ।
ਸੋ ਗਾਇਜ਼ ਆਪਾਂ ਫ੍ਰੀ ਹੋ ਗਏ ਆ ਦੇਖੋ ਤੇ ਇੱਧਰ 10 ਵਜੇ ਇਹਨਾਂ ਦੀ 11 ਵਜੇ ਪੀ ਰਹੇ ਚਾਹ। ਹਾਂਜੀ ਹੁਣ ਤੁਸੀਂ ਚਾਹ ਪੀ ਰਹੇ ਹੋ, ਕੀ ਗੱਲ?
ਐਡ ਕਰ ਰਹੇ ਸੀਗੇ ਸਰ ਦੁਖਣ ਲੱਗ ਗਿਆ।
ਤੁਸੀਂ ਬਈ?
ਅਸੀਂ ਲੰਬੇ ਰੂਟ ਤੋਂ ਆਏ ਸੀ।
ਲੰਬੇ ਰੂਟ ਤੋਂ। ਕਿੰਨਾ ਕੁ ਲੰਬਾ ਰੂਟ ਸੀਗਾ?
ਕੁੱਲੂ ਮਨਾਲੀ ਘੁੰਮਣ ਗਏ ਸੀ।
ਤੁਹਾਡੇ ਲਈ ਕਿੰਨਾ ਸੀਗਾ? ਦੂਰ ਸੀ ਕਿ ਘੱਟ ਸੀ?
ਤੁਸੀਂ ਚਾਹ ਪੀ ਲਓ ਹੁਣੇ ਕੁੱਟ ਨਾ ਖਾ ਲਓ।
ਆਹੋ ਇੱਕ ਤੁਹਾਡੇ ਇੰਟਰਵਿਊ ਲੈਂਦੇ ਆ।
ਬੁਰਸ਼ ਕਰ ਲਓ।
ਇੱਕ ਤੁਸੀਂ ਮ, ਚੌੜ ਇੱਕ ਤੁਸੀਂ ਚੌੜ ਕਰਦੇ ਹੋ।
ਵੱਡਾ ਵਰਸ ਕੀਤਾ।
ਗਾਇਜ਼ ਆਪਾਂ ਤੁਹਾਨੂੰ ਬਾਅਦ ਚ ਮਿਲਦੇ ਹਾਂ, ਚਾਹ ਪੀ ਲਾਂ ਬਾਏ ਬਾਏ
ਵੱਡਾ ਵੱਡਾ
ਇਹ ਸੂਟ ਯਾਰ ਹਜੇ ਤੱਕ ਸੀਗੇ
ਸੋ ਗਾਇਸ ਆਪਾਂ ਹੁਣ ਇੱਥੇ ਬੈਠੇ ਆ ਮੇਰੀ ਮੰਮਾ ਮੰਮਾ।
ਹਾਏ ਬੇ ਮੇਰੀ ਧੌਣ ਤੋੜਤੀ ਸੀ ਕੁੱਤਿਆ।
ਉਹ ਕੀ ਕਰੀ ਜਾਂਦੀ ਹਿੱਲ ਗਈ ਹੈ। ਤੇ ਗਾਇਸ ਮੈਂ ਇੱਥੇ ਖੜਾ ਹੋਇਆ ਮਸਤੀ ਕਰ ਰਿਹਾ ਕੱਸਾ ਪਾ ਕੇ।
ਮੰਮਾ ਕਹਿੰਦੇ ਨਾ ਉੱਤੋਂ ਦੀ ਚੜ੍ਹਾ ਲਾ। ਪਾ ਲਾ ਇਹਨੂੰ ਵੀ ਪਾ ਲਿਆ। ਹੁਣ ਕੀ ਕਰਾਂ?
ਹਾਏ ਬੇ ਤੂੰ ਕਮਲਿਆ ਟੋਲਿਆ। ਤੈਨੂੰ ਮੈਂ ਕਿਹਾ ਇਹਨੂੰ ਪਾ ਲਾ ਨਹੀਂ ਇਹਨੂੰ ਵੀ ਰੱਖ ਲੈ ਵੀ ਪਾ ਲਈ। ਹਾਏ ਹਾਏ ਉਧਰ।
ਉਹਦੇ ਅੰਦਰ ਨੂੰ ਵੀ ਹੈਗੀ ਇੱਕ ਉੱਚ ਸਾਂ
ਟੱਕਤਾ ਕਤਾ
ਲੋਕ ਲਾਤਾ ਬਸ ਸ਼ੁਕਰ ਹੈ ਬਸ ਕਰ ਇੱਧਰ ਹੋ ਜਾ ਬਾਬਾ
ਆਕਤਾ
ਤੇ ਆ
ਮੰਮਾ। ਮੈਂ ਇੱਧਰ ਹਮਲਾ ਹੋਣ ਲੱਗਿਆ ਇੱਧਰ।
ਓਏ ਦਸਤਾਰ ਲਾ ਦੇ ਯਾਰ।
ਮਤਲਬ
ਮੈਂ ਦੇਖ ਗਈ।
ਡੈਗ ਗਈ।
ਆਏ ਮੈਂ
ਛੱਡਦਾ ਮੈਂ ਤੈਨੂੰ ਕਹਿ ਰਿਹਾ ਦੁਬਾਰਾ ਆਉਣਾ ਰੁਕ ਜਾ।
ਆ ਬੰਦ ਕਰ ਦੇ ਤੇਰੇ ਗਾਣੇ।
ਮੈਂ ਕਹਾਂ ਦੁਬਾਰਾ ਆਉਣਾ
ਟੇਕ 2 ਅੱਜ ਡਾਲਰ ਵਾਲਾ ਜ਼ੋਰ ਪਾ ਕੇ ਜਾਣਾ ਬਦਾਮ ਵੱਧ ਪਿਓ ਦਿਆ ਕਰੋ ਮੰਮਾ।
ਆਹੋ ਖਾਂਦਾ ਹੈ ਨਹੀਂ ਪਿਆਉਂਦਿਆ ਕਰੋ।
ਲੈ
ਕਾਂਗੜੀ ਪਹਿਲਵਾਨ।
ਦੱਸ ਮੱਖਣਾ ਆਈ ਨਹੀਂ ਮੈਂ ਤਾਂ ਮਜ਼ਾਕ ਕਰ
ਇਹ ਆਉਂਦਾ ਆਉਂਦਾ ਤਾਂ ਵੀਡੀਓ ਕਰਕੇ
ਮੈਂ ਤਾਂ ਮਜ਼ਾਕ ਕਰਦੀ ਸੀ।
ਨਹੀਂ ਕੋਈ ਨਹੀਂ।
ਹੁਣ ਕੀ ਹੋ ਰਿਹਾ ਚੁਗਲੀਆਂ?
ਆ ਮੇਰੀ ਲੱਤ ਤੋੜਤੀ। ਮੇਰੇ ਪੈਰ ਮੋੜ ਗਿਆ। ਆ! ਦੇਖੋ ਫੜਦਾ ਕਹਿੰਦੇ ਭਾਈ ਪੱਤੇ
ਫੜ ਲਿਆ ਕਹਿੰਦੇ ਕਾਲੇ ਕੱਸੇ ਵਾਲੇ ਨੇ। ਸੰਤਰੀ ਝੱਗੇ ਵਾਲੇ ਨੂੰ ਫੜ ਲਿਆ ਵੀ ਫੜ ਲਿਆ। ਹਾਏ ਬੇ ਮੁੰਡੇ ਦੇ ਮੂੰਹ ਤੇ ਲੱਤ ਮਾਰੀ।
ਚੱਲ।
ਰੀਤ ਇੱਧਰ ਆ ਜਾ ਇੱਧਰ ਰੀਤ ਤੂੰ ਕੀ ਕਰਨ ਚੱਲੀ ਆ?
ਉਹ ਪਿੱਛੇ ਦਾ ਕੌਣ ਚੱਲ ਫਿਰ ਉਹ ਚਿੱਟੇ ਉਹਨੂੰ ਉਹ ਕਾਲੇ ਨੂੰ ਹੱਥ ਲਾਉਣਾ ਤੂੰ ਉਹ ਵਾਲੇ ਨੂੰ ਗੱਤੇ
ਕਿਹੜੇ ਨੂੰ?
ਕੜੇ ਨੂੰ ਹੱਥ ਲਾਣਾ ਕੜੇ ਨੂੰ।
ਨਹੀਂ ਨਹੀਂ ਕੜਾ ਤਾਂ ਬਾਹਲੀ ਨੇੜੇ ਆ।
ਗੱਤੇ ਨੂੰ।
ਉਹ ਸਰਾਣੇ ਨੂੰ ਲਾਉਣਾ ਵਾ।
ਆ ਲੈ।
ਮੰਮੀ ਆ ਗੱਦੀਆਂ ਆ ਗਈਆਂ ਵਿੱਚ ਵਿਚਾਲੇ ਇਹਨੂੰ ਉਧਰ ਆਇਆ ਦੁਬਾਰਾ ਆਇਆ ਕਬੱਡੀ ਵਾਲਾ ਮੈਚ ਖੇਡਣਾ
ਆ ਕਿੱਥੇ ਫੜਾ ਦੇ। ਆ ਸਾਰੇ ਫੜਾ
ਭਰਾਵਾ ਤੁਸੀਂ ਮੇਰੇ ਸੋਫੇ ਨਾ ਭੰਨ ਦਿਓ।
ਆ ਵੀ ਫੜਾ ਦੇ
ਬਾਹਰ ਹੋ ਕੇ ਕਿਤੇ ਹੋਰ ਪਾਸੇ ਹੋ ਕੇ ਆਸੇ ਪਾਸੇ ਲੜ ਲੁੜ ਲਓ।
ਓਏ ਤੇ ਗਰਾਊਂਡ ਆ ਜੇ ਗਰਾਊਂਡ ਗਰਾਊਂਡ
ਨਹੀਂ ਤੂੰ ਇੱਥੇ ਹੀ ਆ ਪਹਿਲਾਂ ਗਰਾਊਂਡ ਤਾਂ ਬਾਅਦ ਚੋਂ ਮਿਲੂਗਾ ਤੈਨੂੰ ਮੈਂ
ਵੱਡਾ ਗੁੱਗੂ ਗਿੱਲ ਸਾਹਿਬ।
ਮੇਰਾ ਫੋਨ ਹਾਏ।
ਆ ਜੀ ਭੀੜੀ ਗਲੀ ਚ ਦੇਖ ਲਓ ਸਾਨੂੰ।
ਪੀੜੀ ਤੂੰ ਆ ਗਈ ਭੀੜੀ ਗਲੀ ਚ ਆ ਗਈ ਤੈਨੂੰ ਦੱਸਦੇ ਆ ਚਲੋ ਮੰਮਾ ਟੇਕ
ਆ ਤੇਰਾ ਇੱਧਰ ਫੋਨ ਟੱਕ ਚੱਲੇ।
ਆ ਆ ਜੀ ਭੀੜੀ ਗਲੀ ਚ ਦੇਖ ਲਓ ਤੈਨੂੰ ਵੱਡੇ ਬਦਮਾਸ਼।
3
ਆ ਵੇ ਕਾਂਗੜੀ ਪਹਿਲਵਾਨ ਏ ਏ ਏ ਕੀ ਚਕਾਨੇ
ਏਦਾਂ ਹੀ ਆ ਜਾ। ਇਹ ਤਾਂ ਗਰਾਊਂਡ 'ਚ ਇੰਨੇ ਜਿੱਦਾਂ ਤੇਰੇ ਸੱਟ ਫੇਟ ਵੱਜੇ ਤੈਨੂੰ ਤਾਂ ਨਹੀਂ ਫੜਦਾ। ਹੋਰ ਮੈਂ ਤੇ ਲੱਤ ਖਿੱਚ ਲਈ ਤੇ ਦੰਦ ਵੱਜੇ ਮੁੜ ਕੇ ਗੱਲ ਫਿਰ ਮੇਰੀ ਪੈ ਗਈ ਜੇ ਮੈਂ
ਮਾਰ ਕੇ ਜੀਭ ਤੋੜ ਟੁੱਟ ਜਾਣੀ ਹੈ। ਲੈ ਇਹਨੇ ਤਾਂ ਐ ਮੂਹਰੇ ਭੰਗੜਾ ਪਾਉਣ ਲੱਗ ਜਾ ਕਰਨਾ ਉਹ ਫੜਿਆ ਗਿਆ।
ਚੱਲ ਆ ਕੋਣ ਹੱਥ ਲਾਵਾਂ।
ਫੜ ਲਿਆ ਫੜ ਲਿਆ ਅੜ ਤਾਂ ਫੜ ਲਿਆ। ਜਗ੍ਹਾ ਹੀ ਥੋੜੀ ਬੈੱਡ ਜਿੱਡਾ ਤਾਂ ਤੂੰ ਸਾਰਾ ਵਾ ਉਧਰੋਂ ਲੱਤਾਂ ਉੱਤੇ ਫੜੋ ਉੱਤੇ ਹੱਥ ਲੱਗ ਜਾਂਦਾ।
ਇੱਥੇ ਮੈਂ ਮੈਂ ਤਾਂ ਕਹਿੰਦਾ ਇੱਥੇ ਤੇ ਬਰੋਂ ਖੁੱਬ ਖੁੱਬ ਗਿਆ ਭਾਰ ਦੇ
ਹੁਣ ਦੇਖੀ ਪੈਰ ਪੁੱਟਣ ਲੱਗਾ ਆ
ਕੀ ਵੱਜਿਆ ਪੈਰ ਤੇ ਦਿਖਾ।
ਉਹਨੇ ਫੜਿਆ ਨਹੀਂ ਖਿੱਚ ਕੇ ਸੀ।
ਆ ਫਿਰ ਕੀ ਹੋ ਗਿਆ?
ਉਹ ਵੱਜਿਆ ਮੇਰੇ
ਪੈਰ ਟੁੱਟ ਗਿਆ।
ਜਾ
ਨਹੀਂ ਨਹੀਂ
ਰੈੱਡ ਹਾਰਟ ਕੱਢਣਾ ਕਿਸੇ ਨੇ
ਹਾਂ।
ਰਹਿਣ ਦੇ ਉਹ ਪੈਣਾ
ਲੈ ਤੇਰਾ ਲਬੜਾਵਾ ਰੈੱਡ ਹਾਰਟ।
ਤੇਰਾ ਤਾਂ ਜੂੜਾ ਫੜ ਕੇ ਗਿਆ ਨਿਕਲ
ਜੁੜਾ ਹਾਰਟ
ਆ ਦੇਖੋ।
ਗਾਇਸ ਸਾਡੇ ਕਮਰੇ ਦਾ ਵਿਊ ਦੇਖੋ।
ਉਹ ਤੇ ਆ ਸੀ
ਉਧਰ ਦੇਖ ਲਓ ਚਾਰਜ ਹੋ ਗਿਆ। ਕੁੱਤੇ। ਆ ਤੇ ਕਰੰਟ ਲੱਗ ਗਿਆ ਇਹਨੂੰ। ਡਰਾ ਦਾ ਕੁੱਤੇ।
ਐਂ ਵੀ ਸਹੀ ਪਏ ਸੀ ਐਵੇਂ ਪਾਗਲ ਨੇ ਉਹ ਕਰਤਾ ਤਾ
ਡੰਗਰ
ਆ ਤੇ ਹੁਣ ਇਹ ਇਹਨੂੰ ਕੁਛ ਲੱਭਦਾ ਨਹੀਂ ਵੀ ਕੀ ਖਰਾਬ ਕਰੇ। ਹੁਣ ਬੈਟਰੀ ਖੋਲ ਕੇ ਸੱਟਤੀ। ਹੁਣ ਉਹਦੇ ਸੈੱਲ ਖੋਲੂਗਾ ਲੈ। ਵੇ ਕੰਜਰਾ ਕੁੱਤਿਆ ਇਹਨੂੰ ਛੱਡ।
ਹਾਂ ਹਾਂ ਸੈਟ ਸੈਟ ਮਾਸੀ ਦਾ ਇੱਕ ਹੋਰ। ਉਹ ਫੜਾ ਏ
ਆਈ
ਉਹ ਚੱਲਦੀ ਤਾਂ ਹੈ ਨਹੀਂ ਇਹ।
ਕੀ ਕਰਨਾ?
ਉਹ ਨਾ ਲੈ।
ਉਹ ਨਹੀਂ ਚੱਲਦੀ ਆਪਾਂ ਰਿਪੇਅਰ ਕਰਦੇ ਆ ਰਿਪੇਅਰ
ਤੇਰੀ ਹੋ ਜਾਣੀ।
ਮੈਂ ਕਰਾਂ ਰਿਪੇਅਰ
ਇੱਕ ਮਿੰਟ ਇੱਕ
ਪਿਆਰ ਨਾਲ ਕਹਤਾ
ਰੋਕ ਹਾਏ ਮੇਰਾ ਤਾਂ ਨਾ ਸਰੀਰ ਦੁਖਣ ਲੱਗ ਗਿਆ ਮੇਰਾ
ਤੈਨੂੰ ਪਿਆਰ ਨਾਲ ਕਹਤਾ।
ਬਸ ਆਪਾਂ ਜੋੜ ਦਾਂਗੇ। ਤੁਹਾਡੀ ਕੁੜੀ ਦਾ ਕੰਮ ਚੱਲਦਾ
ਓਏ ਯਾਰ ਤੂੰ ਕਿਹੜਾ ਆਈਟੀਆਈ ਕਰੀ ਆ ਹਜੇ?
ਕਰਨਾ ਘਰੇ ਬੈਠੇ
ਆਈਟੀਆਈ ਦੇ ਤਾਂ ਮੂਰ ਦੀ ਨਹੀਂ ਲੰਘਿਆ ਕਦੇ।
ਲੈ ਕੇ
ਇਹਨੇ ਨਾ ਪੁੱਠੇ ਕੰਮ ਕਰਨੇ ਆ, ਹੋਰ ਕੁਛ ਨਹੀਂ ਹੈਗਾ।
ਚਪੇੜਾਂ ਵਾਲੇ
ਨਹੀਂ ਮੰਮਾ ਮੇਰੀ ਨਾਨੀ ਮੋਨੀ ਮੰਮਾ।
ਲੈ ਆਹ ਦੇਖ ਲੋ
ਨਾਨੀ ਮੰਮਾ
ਦੇਖੋ ਜਿੱਦਣ ਮੇਰਾ ਬੱਸ ਚੱਲਿਆ ਨਾ ਮੈਂ ਐਲਸੀਡੀ ਵੀ ਖੋਲ ਦੇਣੀ।
ਜਿੱਦਾਂ ਸਾਡਾ ਮਸਲਾ ਹੈ,
ਆ ਆ
ਨਹੀਂ ਆ ਏਸੀ ਇੰਨੇ ਦਿਨ ਖਰਾਬ ਰਿਹਾ ਵਾ ਉਹਦਾ ਤਾਂ ਖੋਲ ਲੈਣਾ ਸੀ
ਤੈਨੂੰ ਖੋਲ
ਆ
Maninder ਜੇ ਮੇਰੀ ਗੱਲ ਮੰਨੇ ਤੈਨੂੰ ਮੈਂ ਇੱਕ ਸਲਾਹ ਦਵਾਂ ਇੱਕੋ ਹੀ ਸਲਾਹ ਦਊਂਗੀ ਪਰ ਮੰਨਣੀ ਪੈਣੀ ਬਸ।
ਆਪਦਾ ਦਿਮਾਗ ਖੋਲ ਲਾ।
ਆਪਦਾ ਇੱਕ ਵਾਰੀ ਦਿਮਾਗ ਖੋਲ ਲਾ।
ਤੂੜੀ ਕੱਢ ਦੇ ਦਿਮਾਗ ਸੋਚ ਸਾ ਸਿੱਧੇ ਦਾ ਪਾਸੇ ਪਾ ਲਾ
ਆ ਜਿਹੜਾ ਸਾਫ਼ ਕਰਕੇ ਦਿਮਾਗ ਦੁਬਾਰਾ ਫਿੱਟ ਕਰ ਦੇ।
ਰੀਤ ਤੂੰ ਉੱਠ ਕੇ ਜਾ ਤੇਲ ਲੈ ਕੇ ਆ ਮਾਸੀ ਦੀ ਲੱਤਾਂ ਮੜੂ ਇਹ
ਉਹ ਚ ਪਿਆ ਰੇ
ਉਰੇ ਫੜਾਓ ਤੁਹਾਨੂੰ ਦੱਸਾਂ ਮੈਂ ਟਾਰਚ ਕਿਵੇਂ ਕੰਮ ਕਰਦੀ ਆ।
ਤੈਨੂੰ ਲੈ ਕੇ ਆਉਣ ਗਿਆ
ਆਪਣਾ ਫੋਨ ਦੋ ਕਰਨ ਆਪਣੇ ਵਾਲਾ ਫੋਨ ਫੜਾ।
ਓਏ ਰਹਿਣ ਦੇ ਇਹਨੇ ਪੁੱਠੇ ਕੰਮ ਕਰਨੇ ਬਲੈਕ ਪੈਨ ਨਾਲ ਚੱਲਣ ਲੱਗ ਗਏ ਤੇ ਜਿਹੜੇ ਪਾਗਲ ਆ, ਜਿਹੜੇ ਦੁਕਾਨਾਂ ਖੋਲੀ ਫਿਰਦੇ ਏਡੀ ਏਡੀਆਂ।
ਇਹਨੇ ਪਤਾ ਕੀ ਕਰਨਾ? ਇੱਥੇ ਤੇਰੇ ਨੇ ਕਾਲਾ ਪੈਨ ਫੜ ਕੇ ਨਾ ਉੱਤੇ ਨੇ ਫਲੈਸ਼ ਲਾ
ਕਿਉਂ ਓਏ ਆ ਦੇਖੋ ਆ ਦੇਖੋ ਇੱਧਰ। ਸਿਰਫ ਕੋਈ ਇੱਥੇ ਬੈ- ਕੋਈ ਲਾਈਟ ਲੂਟ ਨਹੀਂ ਹੈਗੀ। ਸਿਰਫ ਆਹ ਛੋਟੀ ਜਿਹੀ ਲਾਈਟ ਲੱਗੀ ਆ ਨਾ। ਜਦ ਆਹ ਜਿਹੜੀ ਛੋਟੀ ਜਿਹੀ ਲਾਈਟ ਏਡੀ ਵੱਡੀ ਕਿਵੇਂ ਜਾਂਦੀ ਆ। ਜਦੋਂ ਇਹਨੂੰ ਆਪਾਂ ਇੱਥੇ ਲਾ ਲਈਏ ਨਾ ਇਹਦੇ ਅੰਦਰ ਕਨਵੈਕਸ ਪਤਾ ਨਹੀਂ ਕਨਕੇਵ ਮਿਰਰ ਲੱਗਾ। ਜਦੋਂ ਇੱਥੇ ਲਾਉਂਗਾ ਨਾ ਉਹ ਦੇਖੋ ਸਾਹਮਣੇ।
ਉਹ ਸਾਹਮਣੇ ਤਾਂ ਦੇਖ।
ਆਹੋ ਉਹ ਮਿਰਰ ਨਾਲ ਹੀ ਆਲੇ ਦੁਆਲੇ ਫੈਲਦੀ ਹੈ ਲਾਈਟ ਲਾਈਟ ਤਾਂ।
ਇੰਨਾ ਸਿਆਣਾ ਮੈਨੂੰ ਵੀ ਸਵੇਰੇ ਦੁਕਾਨ ਖੋਲ ਕੇ ਦਿੰਨੇ ਆ ਇਹਦਾ ਸਕੂਲੋਂ ਨਾ ਕਟਾਉਂਦੇ ਆ ਦੱਸ ਗਾਇਸ ਇਹਨੂੰ ਇਦਾਂ ਦੀਆਂ 10 ਲਾਈਟ ਦੀਆਂ ਬੈਟਰੀਆਂ
ਭਰਾਵਾ ਸਵੇਰੇ ਜਾ ਕੇ ਪ੍ਰੈਕਟੀਕਲ ਲੈ ਆਇਓ। Maninder ਮੈਂ ਰੋਜ਼ ਕਹਿੰਨੀ ਆ ਤੈਨੂੰ ਪ੍ਰੈਕਟੀਕਲ ਲੈ ਆ ਪ੍ਰੈਕਟੀਕਲ ਲੈ ਆ।
ਜਿਹੜਾ ਕੰਮ ਕਰਨ ਵਾਲਾ ਉਹ ਸਕੂਲ ਦਾ ਹੀ ਕਰਦਾ ਨਹੀਂ ਉਹ ਪੁੱਠੇ ਸਿੱਧੇ ਤੋਂ ਜਿੰਨੇ ਮਰਜ਼ੀ ਕਰਾ ਲਓ।
ਚਲੋ ਹੋ ਗਿਆ ਐਕਸਪੈਰੀਮੈਂਟ ਰੱਖ ਦੋ ਸਾਰਾ
ਆ ਬੈਟਰੀ ਖਰਾਬ ਕਰਾਤੀ ਹੈ
ਲੈ ਆ ਹੁਣ ਏਦਾਂ ਖਰਾਬ ਹੋ ਗਈ ਨਾ।
ਖਰਾਬ ਨਹੀਂ ਹੋਈ ਖਤਮ ਉਹ ਇਹ ਤਾਂ ਬੜੀ ਪੁਰਾਣੀ ਹੈ ਕੋਈ ਨਾ
ਹੁਣ ਛੱਡੋ ਇਧਰੋਂ।
ਅੱਬੇ ਪੁਰਾ- ਤੇਰੀ ਮਾਂ ਪੁਰਾਣੀ ਆ ਤਾਂ ਹੁਣ ਸੱਟ ਦੋ।
ਬੜੀ ਪੁਰਾਣੀ।
ਮੈਂ ਵੀ ਪੁਰਾਣੀ ਹੋ ਗਈ ਆ।
ਅਸੀਂ ਹਰ ਸਾਲ ਮੰਮੀ ਰਿਨਿਊ ਕਰਾ ਲੈਂਦੇ ਹਾਂ।
ਉਹ ਕਿਵੇਂ ਹੁੰਦੀ ਹੈ?
ਓਹੋ ਹਾਂ ਸਾਲ ਬਾਅਦ ਛੇਤਰ ਖਾ ਕੇ।
ਉਹ ਤਾਂ ਡੇਲੀ ਪੈਂਦੇ ਆ।
ਬਸ ਫਿਰ ਅਸੀਂ ਡੇਲੀ ਰਿਨਿਊ ਕਰਾ
ਹਾਂ ਸਾਲ ਬਾਅਦ
ਮੂੰਹ ਦੇਖੋ
ਲੈਂਦੇ
ਦਿਹਾੜੀ 'ਚ 10 15 ਵਾਰੀ ਪੈ ਜਾਂਦੇ ਆ, 24 ਘੰਟਿਆਂ 'ਚ 48 ਵਾਰੀ ਛਿੱਤਰ ਖਾ ਲੈਂਦਾ।
ਕੀ ਗੱਲ
ਆਹ ਦੇਖ ਲੈ ਆਹ ਦੇਖ ਲੈ ਇਹਦੇ ਕੰਮ ਹਾਏ ਰੱਬਾ।
ਆਏ ਆਏ ਵਾਹ ਕਮਰ
YouTube
ਗਾਇਸ ਆ ਦੇਖੋ ਹੁਣ ਸਾਡਾ ਮੁੰਡਾ ਮਲੂਗਾ ਆਪਣੀ ਮੰਮਾ ਦੀਆਂ ਲੱਤਾਂ ਇੱਧਰ ਨਾ ਜਾਏ।
ਓਕੇ ਬ్రో ਗੁੱਡ ਨਾਈਟ
ਹਾਂ ਦੇਖਿਆ ਲੈ।
ਚੱਕੀ ਆ ਗਈ
ਭੱਜ ਗਏ ਇੱਧਰ।
ਹੈ?
ਭੱਜ ਜਾ।
ਤੂੰ ਭੱਜ ਨਹੀਂ ਜਾਣਾ ਚਪੇੜ ਮਾਰ ਦੇਂਗਾ।
ਚੱਲ ਮਾਲ ਇੱਕ ਇੱਕ ਲੱਤ ਤੂੰ ਮਾਰ ਇੱਕ ਮੈਂ ਮਾਰ ਚੱਲ।
ਹਾਂ ਨੇ ਮਲਦੇ ਯਾਰ ਮੇਰੇ ਬਹੁਤ ਦੁਖਦੇ ਪੈਰ।
ਕਰਨਾ। ਦਹੇ ਮੰਮਾ ਨੇ ਮਾਰਦਾ ਮੇਰੇ ਮਾਰਦਾ
ਓਏ ਤੁਸੀਂ ਸੈਰ ਤੇ ਜਾਣਾ ਕਿ ਨਹੀਂ? ਭੈਣ ਨੂੰ ਮੈਨੂੰ ਠਾ ਦੇ।
ਕੀ ਲੱਤਾਂ ਮਾਰਦੇ ਆ ਪਹਿਲੇ ਸ਼ਹਿਰ ਦੀ ਸ਼- ਫੇਰ ਕਰੀ ਪਹਿਲਾਂ ਜਿਹੜਾ ਕੰਮ ਕਿਹਾ ਉਹ ਕਰ ਤਾਂ ਮਾਲ ਪਹਿਲਾਂ ਹਾਂ ਚੱਲਾਂਗੇ ਚੱਲਾਂਗੇ।
ਸੈਰ ਤੇ ਜਾਣਾ ਕਿ ਨਹੀਂ ਸੈਰ ਜਾਣਾ ਕਿ ਨਹੀਂ? ਪਹਿਲਾਂ ਤਾਂ ਸੋਚਣਾਂਗੇ
ਮੈਂ ਸੋਚਿਆ ਮੋਟਰ ਨੇ ਪਰ ਇੱਕ ਗੱਲ- ਇੱਕ ਸ਼ਰਤ ਤੇ ਚੱਲਾਂਗੇ। ਮੰਨਣੀ ਪੈਣੀ ਹੈ ਸਾਰੇ ਤੈਨੂੰ ਵੀ ਦੱਸਤਾ ਮੈਂ।
ਬਲੌਗ ਚੱਲਦਾ ਪਿਆ। ਹਾਂ ਹਾਂ
ਇਹ ਵੀ ਮੁਝ ਕੰਗਣਾ ਪਏ
ਸਾਰਿਆਂ ਨੇ ਬੁਰਸ਼ ਕਰਕੇ ਜਾਣਾ।
ਆਪਾਂ ਤਾਂ ਛੋਟਾ ਹੀ ਕਰਨਾ ਰੀਤ ਨੇ। ਅਹ, ਤੂੰ ਵੀ ਛੋਟਾ ਹੀ ਕਰ ਲੈ ਛੋਟਾ ਹੀ ਕਰ ਲਈ ਛੋਟਾ ਹੀ ਕਰ। ਮਾਰ ਫਿਰ ਮਾਰ ਤੂੰ।
ਓਏ ਨਾ ਕੋਈ ਨਹੀਂ ਬਸ ਉਹਦੇ ਵੱਜ ਗਈ।
ਹੁਣ ਖਿੱਚ ਕੇ ਮਾਰਿਆ।
ਇਹ ਰੀਤ ਨਾ ਫਿਰ ਚੌੜ ਚੌੜ
ਉਹ ਅਠਾਤੀਆਂ ਨੇ ਮਾਰ ਕੇ ਮਾਰ ਕੇ ਫਿਨਸ਼ਰ ਠਾਤੀ ਹੱਥ ਲਾ ਕੇ ਦੇਖ ਲੈ ਜਾ ਇੱਥੇ ਆ ਕੇ
ਹਾਂ ਪਤਾ ਲੱਗ ਗਿਆ।
ਆ ਜਾ ਹੁਣ ਨੇੜੇ ਆ ਜਾ ਤੂੰ ਆ ਜਾ, ਮੈਂ ਬਾਂਹ ਤੇ ਪੰਮ ਤੈਨੂੰ ਇੱਥੇ ਆ ਜਾ ਇੱਥੇ ਆ ਜਾ ਆ ਜਾ।
ਨਹੀਂ ਮੋਰੀ ਠੀਕ ਆ।
ਨਹੀਂ ਆ ਜਾ ਹੁਣ ਤੈਨੂੰ
ਰੀਤ ਰੱਖ ਦੇ ਕੰਗਾ ਮੜ ਕੇ ਫਿਰ ਤੂੰ ਰੋਣਾ।
ਨਹੀਂ ਮੋਰੀ ਠੀਕ ਆ ਨਹੀਂ ਮੋਰੀ ਠੀਕ
ਤੂੰ ਹੁਣ ਕੰਗੀ ਇਹ ਕੰਗੀ ਇੱਧਰ ਫੜਾ।
ਕਿਉਂ ਉਹ
ਕਰਨ ਫੜ ਕੇ ਉੱਧਰ ਰੱਖ ਕੰਗੀ।
ਉਰੇ ਫੜਾ ਦੇ ਨਹੀਂ ਮਾਰਦੇ ਕੰਗੀ ਮੈਨੂੰ ਫੜਾ ਦੇ ਜਦੋਂ ਮੈਂ ਤੈਨੂੰ ਕਹਿ
ਤੁਸੀਂ ਮੈਨੂੰ ਮਾਰੋਗੇ।
ਹਾਏ ਨੀ ਉੱਧਰ ਨਾ ਸੱਟ ਦੀ।
ਨਹੀਂ ਚੱਕਦਾ
ਤੇ ਮਾਰ ਉਹਨੇ ਚਲਾ ਕੇ ਜੇ ਮਾਰੀ ਤਾਂ ਗਈ।
ਨਹੀਂ ਮਾਰ
ਫਿਰ ਰੀਤ ਵੱਧ ਪੈਣੀ ਹੈ ਜੇ ਇੱਥੇ ਆ ਗਈ।
ਨਹੀਂ
ਆਉਂ
ਆਇਆ ਡਰਦੀ ਆ।
ਲੈ।
ਹੈ?
ਮੈਂ ਕਿਹਾ ਮੈਂ ਕਿਹਾ ਡਰਦੀ ਆ ਡਰਦੀ ਆ ਮੈਂ ਮੈਂ ਡਰਦੀ ਆ।
ਕਰਨ ਚੱਲ
ਇਹ ਸੌਰੀ ਵੀਰ ਜੀ।
ਸੌਰੀ ਵੀਰ ਜੀ।
ਦੇਖਿਆ ਗਾਇਸ ਸਾਨੂੰ ਬਣਾਈ ਦੀ ਹੈ।
ਮੰਮਾ ਨੇ ਮੇਰੇ ਮਾਰਿਆ ਯਾਰ ਇਹਨੇ ਖਿੱਚ ਕੇ ਇਹ ਮੇਰੇ ਮਾਰਿਆ।
ਕੋਈ ਨਹੀਂ ਕਹਿੰਨੇ ਇਹਨੂੰ ਵੀ। ਲੈ।
ਮੈਂ ਬਦਲਾ ਲੈਣਾ।
ਬੱਲੇ ਲਈ ਫਿਰ ਪਹਿਲਾਂ ਲੱਤਾਂ ਮਾਰ।
ਹਾਏ ਹਣ ਪੇਜ ਕੋ ਸਪੇਸ ਮੈਂ ਕਿਹਾ ਕਿਹੜੇ ਕਿੱਥੋਂ ਆ ਗਿਆ?
ਵੇ ਅਸੀਂ ਕਹਾ ਥੋੜੀ ਨਾਟ ਆ ਵੱਧ ਪੜ੍ਹੀ ਲਿਖੀ। ਅਰੇ ਲਗਾਈ
ਇੰਜੀਨੀਅਰ।
ਹੁਣ ਬਸ ਆਪਣੇ ਵੱਡੇ ਬੁਰਸ਼ ਤੇ ਕੋਲਗੇਟ ਦਾ ਪਤਾ। ਤਾਂ ਚਲੋ ਗਾਇਸ ਆਪਣੇ ਅੱਜ ਦੇ ਵਲੋਗ ਵਿੱਚ ਇੰਨਾ ਹੀ ਜੇ ਵਧੀਆ ਲੱਗਿਆ ਹੋਵੇ ਤੇ ਤੁਸੀਂ
ਲਾਈਕ ਕਰ ਦਿਓ।
ਲਾਈਕ ਕਰ ਦਿਓ ਸ਼ੇਅਰ ਕਰ ਦਿਓ ਕਮੈਂਟ ਕਰ ਦਿਓ।
ਲਾਈਕ ਕਰ ਦਿਓ
ਇੰਨੀ ਹੌਲੀ ਬੋਲਿਆ
ਲਾਈਕ ਕਰ ਦਿਓ।
ਇਹਨੂੰ ਤਾਂ ਜ਼ਰੂਰ ਕਰਿਓ ਟਿੱਡੀ ਹੇਕ ਲਾਈ।
ਤਾਂ ਗਾਇਸ ਲਾਈਕ ਕਮੈਂਟ ਸ਼ੇਅਰ ਕਰ ਦਿਓ ਲਵ ਯੂ ਬੁਆ ਅੱਜ ਦੂਰੋਂ ਭਾਰੀ ਕਬੂਲ ਕਰਿਓ।